ਜਿਸ ਵਕ ਸਰਸਾ ਨੰਗਲ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਖੜੇ ਆ ਮੇਰੀ ਆਪ ਸਾਰੇ ਹੀ ਜੋ ਜੋ ਇਸ ਵੀਡੀਓ ਨੂੰ ਦੇਖ ਰਹੇ ਸਭ ਨੂੰ ਬੇਨਤੀ ਹੈ ਕਿ ਸਾਡੇ ਅਧਿਆਪਕ ਅੱਜ ਸਾਰੇ ਸਰਕਾਰੀ ਸਕੂਲਾਂ 'ਚ ਗਏ ਆ ਪੰਜਾਬ ਦੇ ਵਿੱਚ 20000 ਸਰਕਾਰੀ ਸਕੂਲ ਹੈ ਲਗਾਤਾਰ ਬਰਸਾਤਾ ਕਰਕੇ ਜਿਵੇਂ ਆਪਾਂ ਕੈਸੇ ਜੇ ਆ ਕੋਈ ਵੀ ਇਮਾਰਤ ਬੰਦ ਰਹੀ ਉਹਨੂੰ ਕਾਫੀ ਡੈਮੇਜ ਪਹੁੰਚ ਜਾਂਦਾ ਹੈ ਅਮ ਤਾਂ ਪਲੀਜ਼ ਸਾਡੇ ਅਧਿਆਪਕਾਂ ਦੀ ਮਦਦ ਕਰੋ ਜਿਵੇਂ ਇਸ ਪਿੰਡ ਦੇ ਸਾਰੇ ਸਰਪੰਚ ਸਾਹਿਬ ਸਾਡੇ ਯੂਥ ਕਲੱਬ ਦੇ ਸਾਰੇ ਸਾਥੀ ਐਸਐਮਸੀ ਦੇ ਸਾਰੇ ਮੈਂਬਰਾਂ ਨੇ ਆ ਕੇ ਅਗਰ ਆਪਾਂ ਲੱਗਾਂਗੇ ਅੱਧਾ ਘੰਟਾ ਵੀ ਨਹੀਂ ਲੱਗਦਾ ਸਾਰਾ ਸਕੂਲ ਚੈੱਕ ਵੀ ਹੋ ਜਾਂਦਾ ਜੋ ਸਫਾਈ ਜੋ ਕਿਤੇ ਕੋਈ ਕਿਉਂਕਿਲੇ ਬਰਸਾਤਾਂ ਦਾ ਮੌਸਮ ਹੈ ਕੋਈ ਕੀੜਾ ਕੋਈ ਸੱਬ ਘਾਹ ਸਾਰਾ ਜੇਕਰ ਜਦੋਂ ਪਿੰਡ ਲੱਗਦਾ ਹੈ ਕਿਲੇ ਸਕੂਲ ਸਭ ਦੇ ਸਾਂਝੇ ਨੇ ਥੋੜੇ ਹੀ ਬੱਚੇ ਪੜ੍ਹਦੇ ਨੇ ਇਸ ਕਰਕੇ ਸਾਡੇ ਅਧਿਆਪਕਾਂ ਦਾ ਸਾਥ ਦਿਓ ਸਾਡੇ ਤਾਕੀ ਕੱਲ ਤੋਂ ਪੰਜਾਬ ਦੇ ਜਿਹੜੇ ਸਾਰੇ ਸਰਕਾਰੀ ਸਕੂਲਾਂ 'ਚ ਜਿਹੜੇ ਹੈ ਪੜ੍ਹਾਈਆਂ ਦੁਬਾਰਾ ਸ਼ੁਰੂ ਹੋ ਸਕੇ ਮੈਂ ਸਾਰੇ ਜਿਵੇਂ ਇਸ ਪਿੰਡ ਦੇ ਸਰਪੰਚ ਸਾਹਿਬ ਦਾ ਇੱਥੋਂ ਦੇ ਯੂਥ ਕਲੱਬ ਦੇ ਸਾਥੀਆਂ ਦਾ ਬਜ਼ੁਰਗਾਂ ਦਾ ਸਾਰੇ ਆਏ ਆ ਬੜੀ ਜ਼ਿੰਮੇਵਾਰੀ ਨਾਲ ਉਹਨੇ ਸਾਡੇ ਅਧਿਆਪਕਾਂ ਦੀ ਮਦਦ ਕੀਤੀ ਹੈ ਤੇ ਐਦਾਂ ਹੀ ਜਿਹੜਾ ਹੈ ਆਪਸਰ ਨੂੰ ਵੀ ਬੇਨਤੀ ਹੈ ਕਿ ਆਪਾਂ ਸਾਰੇ ਤੇ ਮੈਂ ਵੀ ਕੁਝ ਹੋਰ ਸਕੂਲਾਂ 'ਚ ਜਾਊਂਗਾ ਜਿੱਥੇ ਲੋੜ ਆਪ ਵੀ ਲੱਗਿਆ ਨੂੰ ਤਿਆਰ ਹੈ ਸਾਡੇ ਐਮ.ਐਲ.ਏ ਸਾਹਿਬਾਨਾਂ ਨੂੰ ਵੀ ਬੇਨਤੀ ਹੈ ਵੀ ਆਓ ਆਪਾਂ ਆਪਣੇ ਸਕੂਲਾਂ 'ਚ ਜਾ ਕੇ ਚੈੱਕ ਕਰੀਏ ਧੰਨਵਾਦ ਸ਼ਾਬਾਸ਼ ਬਹੁਤ ਵਧੀਆ ਬੱਪੂ ਜੀ ਕੰਮ ਕਰ ਲਿਆ ਸੀ ਬੱਪੂ ਜ ਕੰਮ ਕਰਨ ਦਾ ਟਾਈਮ ਆ ਸ਼ਾਹ